ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤੇ ਥੋੜੇ ਹੀ ਦਿਨ ਹੋਏ ਨੇ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦਾ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਬਠਿੰਡੇ ਦੇ ਵਿੱਚ ਬਠਿੰਡਾ ਦੇ ਭੁੱਚੋ ਮੰਡੀ ਦੇ ਡੀਐਸਪੀ ਦੇ ਰੀਡਰ ਨੂੰ ਵਿਜੀਲੈਂਸ ਦੇ ਵੱਲੋਂ 1 ਲੱਖ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਕਾਬੂ ਕਰ ਲਿਆ। ਕਿਸੇ ਮਾਮਲੇ ਦੇ ਵਿੱਚ ਇੱਕ ਪਾਰਟੀ ਦੇ ਹੱਕ ਦੇ ਵਿੱਚ ਫੈਸਲਾ ਕਰਨ ਦੇ ਲਈ ਪੈਸੇ ਮੰਗੇ ਸੀ 1 ਲੱਖ ਰੁਪਇਆ, ਤਾਂ ਉਸ ਪਾਰਟੀ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ, ਤਾਂ ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਪੂਰਾ ਤਾਣਾ ਬਾਣਾ ਬੁਣ ਕੇ ਡੀਐਸਪੀ ਦੇ ਰੀਡਰ ਨੂੰ ਗ੍ਰਿਫਤਾਰ ਕਰ ਲਿਆ। ਕੀ ਕੁਝ ਕਹਿ ਰਹੇ ਨੇ ਵਿਜੀਲੈਂਸ ਦੇ ਅਧਿਕਾਰੀ, ਕਿਵੇਂ ਇਹ ਸਾਰੀ ਗੱਲਬਾਤ ਹੋਈ ਸੀ, ਕੀ ਮਾਮਲਾ ਸੀ, ਕਿਹੜਾ ਮਾਮਲਾ ਪੱਖ ਦੇ ਵਿੱਚ ਕਰਨ ਦੇ ਲਈ 1 ਲੱਖ ਰੁਪਏ ਦੀ ਮੰਗ ਕੀਤੀ ਸੀ, ਪੂਰੀ ਗੱਲਬਾਤ ਤੁਹਾਨੂੰ ਵਿਜੀਲੈਂਸ ਦੇ ਅਧਿਕਾਰੀਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਤੁਸੀਂ ਇੱਥੇ ਪਹੁੰਚੇ ਹੋ ਡੀਐਸਪੀ ਭੁੱਚੋ ਦੇ ਆਫਿਸ।
ਇਹ ਪਰਮਜੀਤ ਕੌਰ ਸੀਗੀ, ਵਾਸੀ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੇ ਕੰਪਲੇਂਟ ਕੀਤੀ ਸੀ ਸਾਡੇ ਕੋਲੇ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈ 70 ਨੰਬਰ ਮੁਕੱਦਮਾ 25 ਦਰਜ ਹੋਇਆ ਸੀ ਨਥਾਣੇ ਥਾਣੇ ਵਿੱਚ। ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਨੂੰ ਉਹਨਾਂ ਦਾ ਸੀ ਵਰਜਨ ਸੀ ਵੀ ਉਹਨਾਂ ਦੇ ਹਸਬੈਂਡ ਤੇ ਉਹਨਾਂ ਬੱਚੇ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਹੈਗਾ। ਉਹਨਾਂ ਨੇ ਇਸ ਸੰਬੰਧੀ ਬੇਗੁਨਾਹੀ ਦਰਖਾਸਤ ਲਾਈ ਸੀ, ਜੋ ਜਿਹੜੀ ਹੈਗੀ ਇੱਥੇ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਸੰਬੰਧ ਜਿਹੜਾ ਹੈਗਾ ਡਿਪਟੀ ਸਾਹਿਬ ਦੇ ਨਾਲ ਜਿਹੜਾ ਰੀਡਰ ਹੈਗਾ ਰਾਜਕੁਮਾਰ, ਇਹਨਾਂ ਨੇ ਜਿਹੜਾ ਹੈਗਾ ਉਹ ਦਰਖਾਸਤ ਉਹਨਾਂ ਦੇ ਹੱਕ 'ਚ ਕਰਨ ਵਾਸਤੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਜਿਹੜਾ ਹੈਗਾ ਲੱਖ ਰੁਪਏ ਅੱਜ ਰਿਸ਼ਵਤ ਲੈਂਦੇ ਸੀ, ਰੰਗੇ ਹੱਥੀਂ ਉਹਨੂੰ ਕਾਬੂ ਕੀਤਾ ਹੈ।
ਕੌਣ ਕੌਣ ਲੋਕ ਇਨਵੋਲਵ ਸੀ ਜੀ ਇਸ ਮਾਮਲੇ ਦੇ ਵਿੱਚ?
ਮੁੱਢਲੀ ਤਫਤੀਸ਼ ਜਿਹੜਾ ਹੈਗਾ ਅਸੀਂ ਜਿਹੜਾ ਰਾਜਕੁਮਾਰ ਹੈਗਾ ਰੀਡਰ ਜਿਹੜਾ ਕੰਮ ਕਰਦਾ ਸੀ, ਉਹਨਾਂ ਦਾ ਹੀ ਨਾਮ ਜੋ ਨਾਮ ਤੋਂ ਉਹਨਾਂ ਤੋਂ ਰਿਕਵਰੀ ਹੋਈ। ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜੇਕਰ ਹੋਰ ਕਿਸੇ ਦਾ ਨਾਮ ਆਊਗਾ ਤਾਂ ਉਹਨਾਂ।
ਸਰ, ਜਿਹੜੇ ਪੈਸੇ ਆ ਉਹ ਕਿੱਥੋਂ ਬਰਾਮਦ ਹੋਏ ਆ ਜੀ?
ਇਹ ਪੈਸੇ ਜਿਹੜੇ ਹੈਗੇ ਇਹਨਾਂ ਨੇ ਲੈ ਕੇ ਜਿਹੜਾ ਗੱਡੀ 'ਚ ਰੱਖ ਦਿੱਤੇ ਸੀ ਤੇ ਉਹ ਗੱਡੀ ਦੇ ਵਿੱਚੋਂ ਸਾਨੂੰ ਰਿਕਵਰ ਹੋਏ।
ਗੱਡੀ ਕਿਹਦੀ ਹੈ ਜੀ?
ਇਹ ਗੱਡੀ ਜਿਹੜੀ ਹੈਗੀ ਹੈ, ਰਿਕਾਰਡ ਮੁਤਾਬਕ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਉਹ ਇਸ ਵਕਤ ਖੜੀ ਹੈਗੀ ਡਿਪਟੀ ਸਾਹਿਬ ਦਫ਼ਤਰ ਖੜੀ ਹੈਗੀ ਆਫਿਸ ਦੇ ਵਿੱਚ।
ਨਹੀਂ, ਵਰਤ ਤਾਂ ਡੀਐਸਪੀ ਭੁੱਚੋ ਰਹੇ ਨੇ।
ਹਾਂ, ਜਿਹੜੀ ਹੈਗੀ ਆ, ਹਾਂ, ਡੀਐਸਪੀ ਭੁੱਚੋ ਵਰਤ ਰਹੇ, ਪਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹ ਡਿਪਟੀ ਸਾਹਿਬ ਦਾ ਵੀ ਕੋਈ ਰੋਲ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
Thank you. ਤੁਹਾਡਾ ਕੀ ਕੰਪਲੇਂਟ ਕੀਤੀ ਸੀ ਤੁਸੀਂ?
ਪਰਮਜੀਤ ਕੌਰ ਨਾਮ ਹੈ ਜੀ ਮੇਰਾ, ਕਲਿਆਣ ਸੁੱਖੇ ਤੋਂ। ਬਟ ਇਹਨਾਂ 20/5 ਨੂੰ ਮੇਰੇ ਹਸਬੈਂਡ ਤੇ ਦੋਨਾਂ ਬੇਟਿਆਂ ਤੇ ਇਹਨਾਂ ਨੇ ਥਾਣੇ ਥਾਣੇ 'ਚ ਪਰਚਾ ਦਰਜ ਕਰਤਾ ਜੀ, ਜਦ ਕਿ ਉਹ ਬਿਲਕੁਲ ਵੀ ਸੱਚਾਈ ਨਹੀਂ ਸੀ ਉਸ ਪਰਚੇ ਦੇ ਵਿੱਚ। ਮੈਂ ਇਹਨਾਂ ਨੂੰ ਦੁਬਾਰਾ ਆਪਣੀ ਐਪਲੀਕੇਸ਼ਨ ਦਿੱਤੀ ਐਸਐਸਪੀ ਸਾਹਿਬ ਦੇ ਵੀ ਇਨਕੁਆਰੀ ਵਾਸਤੇ।
ਠੀਕ ਹੈ ਜੀ।
ਉਹ ਮਾਰਕ ਹੋ ਕੇ ਇਹਨਾਂ ਨੂੰ ਆ ਗਈ ਸੀ।
ਠੀਕ ਹੈ।
ਮੈਂ ਇਹਨਾਂ ਕੋਲੇ ਗੇੜੇ ਲਾਏ ਕਾਫੀ, ਡੀਐਸਪੀ ਭੁੱਚੋ ਕੋਲੇ ਜੀ।
ਕਿੰਨਾ ਕੋਲ ਆਈ ਸੀ ਜੀ? ਠੀਕ ਹੈ ਜੀ।
ਮੈਂ ਇਹਨਾਂ ਕੋਲ ਗੇੜੇ ਲਾਏ, ਕਹਿੰਦੇ ਜੀ ਬਿਆਨ ਲਿਖਾ ਦਿਓ। ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਜੀ ਵੀ ਨਾ ਤਾਂ ਬੇਟੇ ਇੱਥੇ ਸੀਗੇ, ਨਾ ਹੀ ਗੱਡੀ ਇੱਥੇ ਸੀ ਜਿਹੜੀ ਵਿੱਚ ਪਾਤੀ ਆ।
ਠੀਕ ਹੈ ਜੀ।
ਸਾਰਾ ਇੱਕ ਇੱਕ ਪ੍ਰੂਫ ਟੋਲ ਪਲਾਜ਼ਿਆਂ ਦੇ, ਜਿੱਥੋਂ ਉਹਨਾਂ ਨੇ ਕੇਕ ਲਿਆ, ਉਹਨਾਂ ਦੇ ਨੰਬਰਾਂ ਦੀਆਂ ਲੋਕੇਸ਼ਨਾਂ, ਸਾਰਾ ਕੁਝ ਇਹਨਾਂ ਨੇ ਲੈ ਲਿਆ। ਬੱਚੇ ਜਮਾਂ ਇੱਕ ਨੰਬਰ 'ਚ ਆਏ ਵੀ ਨਹੀਂ ਹੈਗੇ ਸੀ ਇੱਥੇ, ਗਲਤ ਪਰਚਾ ਦਰਜ ਹੋਇਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਤੋਂ 5 ਲੱਖ ਦੀ ਡਿਮਾਂਡ ਕੀਤੀ।
ਕਿਹਨੇ ਕੀਤੀ ਸੀ ਜੀ?
ਇਹ ਕੀਤੀ ਜੀ ਰਾਜਕੁਮਾਰ ਜੀ ਨੇ।
ਠੀਕ ਹੈ।
ਇਹਨਾਂ ਨੇ ਕਿਹਾ ਇਹ ਸੀ ਵੀ ਮੈਨੂੰ ਵੀ ਡੀਐਸਪੀ ਸਾਹਿਬ ਕਹਿ ਰਹੇ ਆ ਵੀ 5 ਲੱਖ ਰੁਪਏ ਲਵਾਂਗੇ।
ਠੀਕ ਹੈ ਜੀ। ਠੀਕ ਹੈ।
ਉੱਥੋਂ ਘੱਟ ਹੁੰਦੇ 2 ਲੱਖ ਤੇ ਆ ਗਏ ਜੀ।
ਠੀਕ ਹੈ ਜੀ।
ਉਹ 2 ਲੱਖ ਪਿੱਛੇ ਹੁਣ ਮੈਨੂੰ ਇਹਨਾਂ ਨੇ ਬਹੁਤ ਕੰਪੈਲ ਕੀਤਾ 2-3 ਦਿਨ ਵੀ ਜਲਦੀ ਦੇ ਕੇ ਜਾਓ।
ਠੀਕ ਹੈ ਜੀ।
ਉਹਦੇ ਮਾਮਲੇ 'ਚ ਅੱਜ 1 ਲੱਖ ਰੁਪਇਆ ਮੈਂ ਦਿੱਤਾ ਸੀ ਉਹਦੇ ਵਿੱਚ ਉਹਨਾਂ ਨੂੰ।
ਅੱਛਾ, ਇਹ ਜਿਹੜਾ ਆਪਾਂ ਗੱਲ ਕਰੀਏ, ਕਿਹਦੇ ਕਿਹਦੇ ਮਾਮਲਾ ਦਰਜ ਹੈ ਤੁਹਾਡੇ ਪਰਿਵਾਰ 'ਚ?
ਮੇਰੇ ਦੋ ਬੇਟੇ ਜੀ, ਰੁਪਿੰਦਰ ਸਿੰਘ ਤੇ ਤੀਰਥ ਸਿੰਘ ਤੇ ਹਸਬੈਂਡ ਕੁਲਵਿੰਦਰ ਸਿੰਘ, ਸਰਪੰਚ ਕਲਿਆਣ ਸੁੱਖਾ ਤੋਂ।
ਹਾਂਜੀ। ਅੱਛਾ ਜੀ। ਸਰਪੰਚ ਮੌਜੂਦਾ ਜਾਂ ਸਾਬਕਾ ਸਰਪੰਚ?
ਸਾਬਕਾ, ਸਾਬਕਾ, ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ ਜੀ?
ਇਹ ਬੇਟੇ ਖੇਤੀ ਕਰਦੇ ਆ ਜੀ।
ਠੀਕ ਹੈ, ਤੇ ਫਿਰ ਇਹ ਤੁਸੀਂ ਰਿਕਾਰਡਿੰਗ ਦਿੱਤੀ ਵੀ ਇਹਨਾਂ?
ਹਾਂਜੀ, ਰਿਕਾਰਡਿੰਗ ਦਿੱਤੀ ਹੈ।
ਠੀਕ ਹੈ।
ਵਿਜੀਲੈਂਸ ਕਾਰਵਾਈ ਤੋਂ ਤੁਸੀਂ ਖੁਸ਼ ਹੋ ਜੀ?
ਹਾਂਜੀ, ਪੂਰੇ ਖੁਸ਼ ਹਾਂ।
ਠੀਕ ਹੈ ਜੀ। ਉਹ ਇਕੱਲਾ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਲੱਗਦਾ ਡੀਐਸਪੀ ਇਨਵੋਲਵ ਨੇ ਇਸ ਮਾਮਲੇ 'ਚ?
ਸਰ, ਹੁਣ ਇਹ ਤਾਂ ਆਪਦੇ ਆਪ ਸੋਚਣ ਵਾਲੀ ਹੈ ਵੀ ਇੰਨੀ ਰਕਮ ਕੱਲਾ ਰਾਜਕੁਮਾਰ ਤਾਂ ਲੈ ਨਹੀਂ ਰਿਹਾ, ਜਾਂ ਮੈਥੋਂ ਫੜ ਕੇ ਡਿਪਟੀ ਸਾਹਿਬ ਦੀ ਗੱਡੀ ਦੇ ਵਿੱਚ ਰੱਖਤੀ, ਸਰਕਾਰੀ ਦੇ ਵਿੱਚ ਬਿਨਾਂ ਪੁੱਛੇ ਤੋਂ ਤਾਂ ਰੱਖ ਨਹੀਂ ਸਕਦਾ ਸੀ ਉਹ।
ਠੀਕ ਹੈ ਜੀ।
ਇੱਧਰ ਗੱਡੀ ਚ।
ਤੇ ਤੁਸੀਂ ਦੇਖਿਆ ਹੁਣ ਵਿਜੀਲੈਂਸ ਦੇ ਅੜਿੱਕੇ ਆ ਚੁੱਕਿਆ ਰਿਸ਼ਵਤ ਲੈਣ ਵਾਲਾ ਇਹ ਰਿਸ਼ਵਤਖੋਰ। ਤਾਂ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਗੱਲ ਸਾਫ਼ ਤੌਰ ਦੇ ਉੱਤੇ ਕਹਿ ਦਿੱਤੀ ਆ ਕਿ ਰਿਸ਼ਵਤ ਲੈਣ ਵਾਲਾ ਬਖਸ਼ਿਆ ਨਹੀਂ ਜਾਵੇਗਾ, ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ। ਰਿਸ਼ਵਤ ਮਾਮਲੇ ਦੇ ਵਿੱਚ ਜ਼ੀਰੋ ਟੋਲਰੈਂਸ ਹੈ, ਭਾਵੇਂ ਕੋਈ ਸਾਡਾ ਆਪਣਾ, ਭਾਵੇਂ ਕੋਈ ਬਗਾਨਾ, ਰਿਸ਼ਵਤ ਲੈਣ ਵਾਲਾ ਬਖਸ਼ਿਆ ਨਹੀਂ ਜਾਵੇਗਾ। ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਤਾਂ, ਘੁਟਾਲੇ ਕਰਨ ਦੇ ਮਾਮਲੇ ਦੇ ਵਿੱਚ ਤਾਂ ਵੱਡੇ ਵੱਡੇ ਲੀਡਰ ਜੋ ਕਿ ਮੰਤਰੀ ਵੀ ਰਹਿ ਚੁੱਕੇ ਨੇ, ਉਹ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤੇ। ਗੱਲ ਕਾਂਗਰਸ ਦੀ ਜੇਕਰ ਕੀਤੀ ਜਾਵੇ, ਵਣ ਵਿਭਾਗ ਦੇ ਵਿੱਚ ਘੁਟਾਲਾ ਹੋਇਆ ਸੀ, ਉਸ ਮਾਮਲੇ ਦੇ ਵਿੱਚ ਸਾਧੂ ਸਿੰਘ ਧਰਮਸੋਤ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਉਸ ਤੋਂ ਇਲਾਵਾ ਭਾਰਤ ਭੂਸ਼ਣ ਆਸ਼ੂ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਸੀ। ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਵਿਜੇ ਸਿੰਗਲਾ, ਡਾਕਟਰ ਵਿਜੇ ਸਿੰਗਲਾ, ਉਹਨਾਂ ਨੂੰ ਵੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਸੀ ਰਿਸ਼ਵਤ ਦੇ ਮਾਮਲੇ ਦੇ ਵਿੱਚ। ਤਾਂ ਇਸ ਤਰੀਕੇ ਦੇ ਨਾਲ ਪਹਿਲਾਂ ਪਟਵਾਰੀਆਂ ਦੇ ਉੱਤੇ ਵੀ ਗਾਜ ਡਿੱਗੀ ਸੀ। ਪਟਵਾਰੀਆਂ ਨੂੰ ਵੀ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹੀ ਗੱਲ ਕਹਿੰਦੇ ਸੀ ਕਿ ਤੁਸੀਂ ਬਹੁਤ ਮਰਿਆਈਆਂ ਕਰ ਲਈਆਂ। ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਇੱਕ ਪਟਵਾਰੀ ਨੂੰ ਵਿਜੀਲੈਂਸ ਦੇ ਵੱਲੋਂ ਕਾਬੂ ਕਰ ਲਿਆ ਸੀ, ਜਿਸ ਤੋਂ ਬਾਅਦ ਬਾਕੀ ਦੇ ਪਟਵਾਰੀ ਜਿਹੜੇ ਨੇ ਉਹ ਧਰਨਾ ਲਾ ਕੇ ਬੈਠ ਜਾਂਦੇ ਨੇ, ਕਲਮ ਛੋੜ ਹੜਤਾਲ ਕਰਕੇ ਬੈਠ ਜਾਂਦੇ ਨੇ। ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਖਤ ਹੋ ਜਾਂਦੇ ਨੇ, ਕਹਿੰਦੇ ਕਲਮ ਤਾਂ ਛੱਡੀ ਆ, ਪਰ ਹੁਣ ਦੁਬਾਰਾ ਤੁਹਾਡੇ ਹੱਥਾਂ ਦੇ ਵਿੱਚ ਫੜਾਉਣੀ ਆ ਜਾਂ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਜਾਊਗੀ ਆ ਕਲਮ, ਇਹ ਫੈਸਲਾ ਫਿਰ ਹੁਣ ਅਸੀਂ ਕਰਾਂਗੇ। ਤਾਂ ਬਾਅਦ ਦੇ ਵਿੱਚ ਮਾਮਲਾ ਕਾਫੀ ਜ਼ਿਆਦਾ ਤੂਲ ਫੜਦਾ ਹੋਇਆ ਨਜ਼ਰ ਆਇਆ ਸੀ। ਤਾਂ ਰਿਸ਼ਵਤ ਮਾਮਲੇ ਦੇ ਵਿੱਚ ਹੁਣ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜ਼ੀਰੋ ਟੋਲਰੈਂਸ ਅਪਣਾ ਰਹੀ ਆ। ਜੇਕਰ ਤੁਸੀਂ ਵੀ ਕਿਸੇ ਵਿਭਾਗ ਦੇ ਵਿੱਚੋਂ